ਇੱਕ ਵਾਰ ਬਾਦਸ਼ਾਹ ਨੇ ਬੀਰਬਲ ਤੋਂ ਪੁੱਛਿਆ ਕਿ ਆਪਣੇ ਰਾਜ ਦੇ ਵਿੱਚ ਕੋਈ ਐਦਾਂ ਦਾ ਆਦਮੀ ਹੈਗਾ ਆ ਕਿ ਜਿਹੜਾ ਸਾਰੀ ਰਾਤ ਠੰਡ ਦੇ ਵਿੱਚ ਖੜ੍ਹਾ ਰਹੇ? ਬੀਰਬਲ ਨੇ ਜਵਾਬ ਦਿੱਤਾ ਕਿ ਹਾਂਜੀ ਬਾਦਸ਼ਾਹ, ਇੱਦਾਂ ਦੇ ਤੇ ਆਪਣੇ ਰਾਜ ਦੇ ਵਿੱਚ ਕਾਫੀ ਲੋਕ ਇਨਸਾਨ ਹੈਗੇ ਆ ਜਿਹੜੇ ਪੈਸਿਆਂ ਦੇ ਲਈ ਇੱਦਾਂ ਦੇ ਕੰਮ, ਵੱਖ ਤੋਂ ਵੱਖ ਨਵੇਂ ਤੋਂ ਨਵੇਂ ਕੰਮ ਕਰ ਸਕਦੇ ਆ। ਤੇ ਬਾਦਸ਼ਾਹ ਕਹਿੰਦਾ, ਨਹੀਂ, ਇੱਦਾਂ ਨਹੀਂ ਹੋ ਸਕਦਾ। ਤੇ ਬੀਰਬਲ ਕਹਿੰਦਾ ਕਿ ਬਾਦਸ਼ਾਹ ਮੰਨੋ, ਇੱਦਾਂ ਹੋ ਸਕਦਾ ਆ। ਚਲੋ ਬਾਦਸ਼ਾਹ ਬੀਰਬਲ ਨੂੰ ਕਹਿੰਦਾ ਕਿ ਤੁਸੀਂ ਲੱਭ ਕੇ ਲਿਆਓ ਕੋਈ ਬੰਦਾ, ਜੇ ਕੋਈ ਇੱਦਾਂ ਦਾ ਹੈਗਾ। ਬੀਰਬਲ ਕਹਿੰਦਾ, ਜ਼ਰੂਰ ਬਾਦਸ਼ਾਹ, ਆਪਾਂ ਲੱਭ ਕੇ ਤੁਹਾਨੂੰ ਹਾਜ਼ਰ ਕਰ ਦਿੰਦੇ ਹਾਂ, ਤੇ ਕੀ ਤੁਸੀਂ ਉਸ ਨੂੰ ਇਨਾਮ ਦੇਵੋਗੇ? ਬਾਦਸ਼ਾਹ ਨੇ ਕਿਹਾ ਕਿ ਜੇ ਕੋਈ ਸਾਰੀ ਰਾਤ ਪਾਣੀ ਦੇ ਵਿੱਚ ਖੜ੍ਹਾ ਰਹੂਗਾ ਤਾਂ ਮੈਂ ਉਸ ਨੂੰ ਇਨਾਮ ਦਊਂ। ਉਸ ਦੀ ਸ਼ਰਤ ਇਹ ਹੈ ਕਿ ਉਹ ਕੋਈ ਖਾਊਗਾ ਪੀਊਗਾ ਜਾਂ ਉਸਦੇ ਕੋਈ ਲਾਗੇ ਨਹੀਂ ਜਾਊਗਾ, ਉਹ ਪਾਣੀ ਦੇ ਵਿੱਚ ਖੜ੍ਹਾ ਰਹੂਗਾ। ਸਵੇਰੇ ਉਹ ਇੱਕ ਧੋਬੀ ਨੂੰ ਫੜ ਲਿਆਉਂਦਾ ਜਿਹੜਾ ਕੱਪੜੇ ਧੋਂਦਾ ਹੁੰਦਾ, ਤੇ ਬਾਦਸ਼ਾਹ ਨੂੰ ਕਹਿੰਦਾ ਕਿ ਬਾਦਸ਼ਾਹ, ਇਹ ਸਾਰੀ ਰਾਤ ਪਾਣੀ ਦੇ ਵਿੱਚ ਖਲੋ ਸਕਦਾ। ਬਾਦਸ਼ਾਹ ਨੂੰ ਯਕੀਨ ਜਿਹਾ ਨਹੀਂ ਹੋਣ ਡਿਆ ਕਿ ਇੱਦਾਂ ਹੋ ਸਕਦਾ ਹੋਊਗਾ ਇਹ ਤੇ, ਪਰ ਚਲੋ ਸ਼ਰਤ ਲੱਗ ਜਾਂਦੀ ਆ। ਆਪਣੇ ਸਿਪਾਹੀਆਂ ਨੂੰ ਕਿਹਾ ਜਾਂਦਾ ਕਿ ਇਹਦਾ ਸਾਰੀ ਰਾਤ ਧਿਆਨ ਰੱਖਿਆ ਜਾਵੇ। ਉਹ ਇਸੇ ਤਰ੍ਹਾਂ ਇਨਸਾਨ ਨੂੰ ਮਹਿਲ ਦੇ ਲਾਗੇ ਨਹਿਰ ਵਗਦੀ ਹੁੰਦੀ ਆ ਤੇ ਉਹ ਕਾਫੀ ਠੰਡੀ ਹੁੰਦੀ ਆ, ਸਿਆਲ ਦੇ ਦਿਨਾਂ 'ਚ ਪਾਣੀ ਠਰ ਜਾਂਦਾ, ਉਹਦੇ ਵਿੱਚ ਉਹਨੂੰ ਖੜ੍ਹਾ ਕਰ ਦਿੰਦੇ ਆ। ਧੋਬੀ ਉਹ ਨਹਿਰ ਦੇ ਵਿੱਚ ਸਾਰੀ ਰਾਤ ਖੜ੍ਹਾ ਰਹਿੰਦਾ। ਸਵੇਰੇ ਉਸ ਨੂੰ ਵਾਪਸ ਬੀਰਬਲ ਰਾਜੇ ਕੋਲ ਪੇਸ਼ ਕਰਦਾ ਤੇ ਨਾਲ ਹੀ ਉਹ ਸਿਪਾਹੀ ਜਿਹੜੇ ਰਾਜੇ ਨੇ ਨਿਗਰਾਨੀ ਵਾਸਤੇ ਛੱਡੇ ਹੁੰਦੇ, ਉਹ ਵੀ ਆ ਜਾਂਦੇ। ਬੀਰਬਲ ਰਾਜੇ ਨੂੰ ਕਹਿੰਦਾ ਕਿ ਰਾਜਾ ਜੀ, ਹੁਣ ਇਹਨੂੰ ਇਨਾਮ ਦਿਓ, ਇਹ ਸਾਰੀ ਰਾਤ ਪਾਣੀ ਦੇ ਵਿੱਚ ਖੜ੍ਹਾ ਰਿਹਾ। ਰਾਜਾ ਸਿਪਾਹੀਆਂ ਨੂੰ ਪੁੱਛਦਾ ਕਿ ਕਿੱਦਾਂ ਇਹ ਰਾਤ ਸਾਰੀ ਪਾਣੀ 'ਚ ਖੜ੍ਹਾ ਰਿਹਾ ਜਾਂ ਕੀ ਹੋਇਆ? ਤੇ ਉਹ ਵੀ ਹਾਮੀ ਭਰਦੇ ਆ ਕਿ ਹਾਂਜੀ ਜਹਾਂਪਨਾਹ, ਇਹ ਪਾਣੀ ਦੇ ਵਿੱਚ ਖੜ੍ਹਾ ਰਿਹਾ। ਤੇ ਰਾਜਾ ਪਤਾ ਨਹੀਂ ਕਿਉਂ ਬੇਈਮਾਨ ਹੋ ਜਾਂਦਾ ਇਨਾਮ ਦੇਣ ਤੋਂ, ਉਹਦਾ ਨਾ ਜੀਅ ਨਹੀਂ ਕਰਦਾ ਇਨਾਮ ਦੇਣ ਨੂੰ, ਮੁੱਕਰਨ ਦਾ ਇਰਾਦਾ ਰੱਖਦਾ ਉਹ। ਤੇ ਉਹ ਉਸ ਨੂੰ ਪੁੱਛਦਾ ਕਿ ਹਾਂ ਬਈ, ਤੂੰ ਦੱਸ ਕਿ ਤੂੰ ਸਾਰੀ ਰਾਤ ਕਿੱਦਾਂ ਪਾਣੀ 'ਚ ਖਲੋਤਾ ਰਿਹਾ? ਜਹਾਂਪਨਾਹ, ਮੈਂ ਸਾਰੀ ਰਾਤ ਪਾਣੀ ਦੇ ਵਿੱਚ ਖੜ੍ਹਾ ਰਿਹਾ, ਮਹਿਲ ਦੇ ਉੱਪਰ ਜਿਹੜਾ ਇੱਕ ਚਿਰਾਗ ਜਗਦਾ ਸੀ, ਮੈਂ ਉਸ ਨੂੰ ਵੇਖਦਾ ਰਿਹਾ। ਜਹਾਂਪਨਾਹ ਕਹਿੰਦਾ ਕਿ ਨਹੀਂ, ਤੂੰ ਤੇ ਨਾ ਸਾਡੇ ਦੀਵੇ ਦੀ, ਚਿਰਾਗ ਦੀ ਗਰਮੀ ਦੂਰੋਂ ਸੇਕਦਾ ਰਿਹਾ ਵਾਂ, ਇਸ ਕਰਕੇ ਤੈਨੂੰ ਠੰਡ ਨਹੀਂ ਲੱਗੀ ਤੇ ਤੂੰ ਇਨਾਮ ਦਾ ਹੱਕਦਾਰ ਨਹੀਂ ਹੈਗਾ। ਇੰਨਾ ਕਹਿ ਕੇ ਉਹ ਜਿਹੜਾ ਰਾਜਾ ਹੁੰਦਾ ਵਾ ਤੇ ਉਹਨੂੰ ਧੋਬੀ ਨੂੰ ਕਹਿੰਦਾ ਕਿ ਜਾਓ, ਤੂੰ ਇਨਾਮ ਦਾ ਹੱਕਦਾਰ ਨਹੀਂ। ਉਹ ਬੜਾ ਪਰੇਸ਼ਾਨ ਹੋ ਕੇ ਉੱਥੋਂ ਚਲਿਆ ਜਾਂਦਾ ਤੇ ਬੀਰਬਲ ਵੀ ਬੜਾ ਪਰੇਸ਼ਾਨ ਹੁੰਦਾ ਤੇ ਉਹ ਠਾਣ ਲੈਂਦਾ ਕਿ ਮੈਂ ਨਾ ਇਹ ਇਨਾਮ ਜ਼ਰੂਰ ਦਿਵਾਉਣਾ ਵਾ ਗਰੀਬ। ਉਹ ਨਾ ਅਗਲੇ ਦਿਨ ਬੀਰਬਲ ਦਰਬਾਰ ਦੇ ਵਿੱਚ ਨਹੀਂ ਆਉਂਦਾ, 2-3 ਦਿਨ ਲੰਘ ਜਾਂਦੇ ਆ ਤੇ ਨਾ ਕੋਈ ਚਿੱਠੀ ਪੱਤਰ। ਰਾਜਾ ਆਪਣੇ ਸਿਪਾਹੀਆਂ ਨੂੰ ਭੇਜਦਾ ਕਿ ਪਤਾ ਕਰਕੇ ਆਓ, ਤੇ ਉਹ ਜਦੋਂ ਜਾਂਦੇ ਆ ਤੇ ਉਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ। ਫਿਰ ਰਾਜਾ ਆਪ ਬੀਰਬਲ ਦੇ ਘਰ ਜਾਂਦਾ ਤੇ ਉੱਥੇ ਜਾ ਕੇ ਵੇਖਦਾ ਕਿ ਬੀਰਬਲ ਨਾ ਉੱਚੀ ਡੰਡਾ ਬਾਂਸ ਦਾ ਬੰਨ੍ਹ ਕੇ ਤੇ ਉਹਦੇ ਉੱਤੇ ਹਾਂਡੀ ਦੇ ਵਿੱਚ ਚੌਲ ਪਾ ਕੇ ਤੇ ਥੱਲੇ ਇੱਕ ਦੀਵਾ ਜਗਾ ਦਿੰਦਾ। ਜਗਾਇਆ ਹੁੰਦਾ ਉਹਨੇ ਪਹਿਲਾਂ, ਉਹਨੂੰ ਪਤਾ ਹੁੰਦਾ ਰਾਜੇ ਨੇ ਆਉਣਾ। ਰਾਜਾ ਆ ਕੇ ਬੜਾ ਹੈਰਾਨ ਹੁੰਦਾ ਕਿ ਤੂੰ ਮਤਲਬ ਬੀਰਬਲ ਕੀ ਕਰ ਰਿਹਾ ਹੈ, ਪਾਗਲ ਤਾਂ ਨਹੀਂ ਹੋ ਗਿਆ, ਕਿ ਇਹ ਥੱਲੇ ਤੂੰ ਦੀਵਾ ਰੱਖਿਆ, ਉੱਤੇ ਤੂੰ ਹਾਂਡੀ ਰੱਖੀ ਹੈ, ਇਹਦੇ ਨਾਲ ਕਦੋਂ ਪੱਕੂਗੀ? ਤੇ ਉਹ ਕਹਿੰਦਾ, ਨਹੀਂ ਜਹਾਂਪਨਾਹ, ਪੱਕ ਜਾਣੀ ਆ। ਤੇ ਉਹ ਜਦੋਂ ਉਹਨਾਂ ਦੀ ਕਨਵਰਸੇਸ਼ਨ ਚੱਲਦੀ ਹੈ, ਗੱਲਾਂ ਬਾਤਾਂ ਚੱਲਦੀਆਂ, ਰਾਜਾ ਕਹਿੰਦਾ ਕਿ ਤੂੰ ਮੈਨੂੰ ਸਾਬਤ ਕਰਕੇ ਵਿਖਾ। ਤੇ ਬੀਰਬਲ ਕਹਿੰਦਾ, ਜਹਾਂਪਨਾਹ, ਇਹ 'ਚ ਸਾਬਤ ਤੇ ਪਹਿਲਾਂ ਹੀ ਹੋ ਗਿਆ। ਇਸ ਦਿਨ ਧੋਬੀ ਨਹਿਰ ਦੇ ਵਿੱਚ ਖੜ੍ਹਾ ਸੀ ਤੇ ਉਹ ਐਡੀ ਦੂਰੋਂ ਲੋ ਦੇ ਚਿਰਾਗ ਦੇ ਆਸਰੇ ਠੰਡ ਦੇ ਵਿੱਚ ਗਰਮੀ ਲੈ ਕੇ ਖਲੋਤਾ ਰਿਹਾ, ਤੇ ਇਸੇ ਤਰ੍ਹਾਂ ਆਂਹਦਾ ਮੇਰੀ ਆ ਜਿਹੜੀ ਲੋ ਨੇ ਐਡੀ ਦੂਰ ਉੱਚੀ ਹਾਂਡੀ ਹੈ ਜਿਹੜੀ ਉਹ ਪਕਾ ਦੇਣੀ ਹੈ। ਅਕਬਰ ਵਾਹਵਾ ਹੱਸਦਾ, ਖੁਸ਼ ਹੁੰਦਾ ਤੇ ਉਹ ਸਮਝ ਜਾਂਦਾ ਕਿ ਇਹ ਬੀਰਬਲ ਦੀ ਚਾਲ ਆ, ਮੈਨੂੰ ਸਬਕ ਸਿਖਾਉਣਾ ਚਾਹੁੰਦਾ। ਅਕਬਰ ਬੀਰਬਲ ਤੋਂ ਮਾਫੀ ਮੰਗਦਾ ਤੇ ਉਸਨੂੰ ਨਾਲੇ ਕਹਿ ਦਿੰਦਾ, ਹੁਕਮ ਕਰ ਦਿੰਦਾ ਕਿ ਉਹ ਜਿਹੜਾ ਆਦਮੀ ਹੈਗਾ ਆ ਤੂੰ ਉਸ ਨੂੰ ਲੈ ਆ, ਮੈਨੂੰ ਸਮਝ ਲੱਗ ਗਈ ਤੂੰ ਕੀ ਕਰਨਾ, ਕੀ ਸਾਬਤ ਕਰਨਾ ਚਾਹੁੰਦਾ ਸੀ। ਰਾਜਾ ਵੀ ਉਸ ਨੂੰ ਇਨਾਮ ਦੇ ਕੇ ਤੇ ਉਸ ਨੂੰ ਮਹਿਲ ਦੇ ਵਿੱਚੋਂ ਅਲਵਿਦਾ ਕਹਿ ਦਿੰਦੇ ਆ। ਤੇ ਇਸ ਤਰ੍ਹਾਂ ਫਿਰ ਧੋਬੀ ਰਾਜੇ ਦੇ ਜੈ ਜੈਕਾਰ ਦੇ ਨਾਅਰੇ ਲਾਉਂਦਾ ਆ, ਉੱਥੋਂ ਚਲਿਆ ਜਾਂਦਾ, ਆਪਣੇ ਘਰ ਦੇ ਵਿੱਚ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰਦਾ। ਤੇ ਗਰੀਬਾਂ ਨੂੰ ਇਨਸਾਫ ਦਿਵਾਉਣ ਲਈ ਫਿਰ ਬੀਰਬਲ ਜਿਹੜਾ ਸੀ ਉਹ ਕੁਝ ਨਾ ਕੁਝ ਹੱਲ ਲੱਭ ਲੈਂਦਾ ਸੀ। ਇਸੇ ਤਰ੍ਹਾਂ ਸਾਡੀ ਸਟੋਰੀ ਖਤਮ ਹੁੰਦੀ ਆ। ਮਿਲਦੇ ਆ ਨਵੀਂ ਸਟੋਰੀ ਲਈ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।